Audio Jungle. Audio Jungle.
ਸਾਰੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦਰਸ਼ਕ ਵੀਰੋ, ਤੁਸੀਂ ਜੁੜ ਚੁੱਕੇ ਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਚੈਨਲ ਦੇ ਨਾਲ। ਸੋ ਹਾਜ਼ਰ ਹਾਂ ਅੱਜ ਦੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ। ਸੋ ਦਰਸ਼ਕ ਵੀਰੋ, ਅੱਜ 13 ਸਤੰਬਰ ਹੋ ਚੁੱਕਿਆ ਤੇ ਮੌਸਮ ਇਸ ਵਕਤ ਸਮਾਂ ਜਿਹੜਾ ਤਕਰੀਬਨ 7 ਕੁ ਵੱਜ ਚੁੱਕੇ ਨੇ ਸਵੇਰ ਦੇ, ਤੇ ਸੂਰਜ ਜਿਹੜਾ ਆਪਣੀਆਂ ਕਿਰਨਾਂ ਬਖੇਰਨੀਆਂ ਸ਼ੁਰੂ ਕਰ ਚੁੱਕਿਆ। ਮੌਸਮ ਦੇਖਣ ਨੂੰ ਬਹੁਤ ਠੀਕ ਲੱਗ ਰਿਹਾ। ਕਿਤੇ ਕਿਤੇ ਸਵੇਰ ਸਵੇਰ ਤੋਂ ਕੁਝ ਕੁ ਟਾਈਮ ਪਹਿਲਾਂ ਕਾਫੀ ਬੱਦਲ ਵੀ ਸੀ ਅਸਮਾਨ ਤੇ, ਜਿਹੜੇ ਕਿ ਹੁਣ ਤਕਰੀਬਨ ਛੱਟ ਚੁੱਕੇ ਨੇ। ਮੌਸਮ ਹੁਣ ਜਿਹੜਾ ਆਮ ਕਰਕੇ ਠੀਕ ਆ। ਸੋ ਇਹ ਜਿਹੜਾ ਮੌਸਮ ਆ ਪੰਜਾਬ ਦਾ ਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਜਿਵੇਂ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਹਿਮਾਚਲ ਪ੍ਰਦੇਸ਼ ਹੋ ਗਿਆ, ਇਹ ਤਕਰੀਬਨ ਉੱਤਰ ਭਾਰਤ ਦੇ ਸਾਰੇ ਹੀ ਜਿਹੜੇ ਮੈਦਾਨੀ ਇਲਾਕੇ ਨੇ, ਗੰਗਾ ਦਾ ਮੈਦਾਨੀ ਇਲਾਕਾ, ਇਹਦੇ ਵਿੱਚ ਮੌਸਮ ਜਿਹੜਾ ਹਜੇ ਅੱਜ ਤਕਰੀਬਨ ਦੁਪਹਿਰ ਤੱਕ ਸਾਫ਼ ਰਹਿਣ ਦੀ ਪੂਰੀ ਪੂਰੀ ਸੰਭਾਵਨਾ। ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਹਿੱਸਿਆਂ ਤੇ ਦਿੱਲੀ ਦੀ ਸਾਈਡ ਤੋਂ ਜਿਹੜੇ ਬੱਦਲਾਂ ਦੀ ਦਸਤਕ ਹੋ ਸਕਦੀ ਆ। ਹਰਿਆਣੇ ਦੀ ਤਰਫ ਤੋਂ, ਦਿੱਲੀ ਦੀ ਤਰਫ ਤੋਂ ਚੱਲ ਕੇ ਬੱਦਲਾਂ ਦਾ ਇੱਕ ਪੈਚ ਹਲਕੇ ਬੱਦਲਾਂ ਦਾ, ਉਹ ਜਿਹੜਾ ਪੰਜਾਬ ਤੇ ਛਾ ਸਕਦਾ। ਬੱਦਲ ਹਲਕੇ ਹੋਣਗੇ ਤੇ ਪਰ ਇਹਦੇ ਨਾਲ ਬਾਰਿਸ਼ ਦੀ ਜਿਹੜੀ ਸੰਭਾਵਨਾ ਨਹੀਂ ਹੈ। ਸੋ ਬਾਰਿਸ਼ ਜਿਹੜੀ ਹਲੇ ਨਾ ਪੰਜਾਬ ਦੇ ਵਿੱਚ, ਨਾ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਤੇ ਜ਼ਿਆਦਾਤਰ ਮੀਂਹ ਪੈਣ ਦੀ ਕੋਈ ਵੀ ਸੰਭਾਵਨਾ ਹਜੇ ਫਿਲਹਾਲ ਦੀ ਘੜੀ ਨਹੀਂ ਹੈ। ਪਰ ਦਰਸ਼ਕ ਵੀਰੋ, ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਇਹ ਮੌਸਮ ਦੇ ਵਿੱਚ ਤਬਦੀਲੀ ਆਊਗੀ। ਬਾਰਿਸ਼ਾਂ ਦਾ ਜਿਹੜਾ ਪ੍ਰੋਗਰਾਮ ਆ ਹਜੇ ਰੁਕਿਆ ਨਹੀਂ ਹੈ। ਇੱਕ ਚੰਗਾ ਸਪੈਲ ਜਿਹੜਾ ਬਾਰਿਸ਼ਾਂ ਦਾ ਦੁਬਾਰਾ ਲੱਗ ਸਕਦਾ। ਸੋ ਇਸ ਕਰਕੇ ਮੌਨਸੂਨ ਦੀ ਵਾਪਸੀ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਪੰਜਾਬ ਦੇ ਵਿੱਚ ਮੀਂਹਾਂ ਦੀ ਦਸਤਕ ਹੋ ਸਕਦੀ ਆ। ਸੋ ਉਹ ਹੋ ਸਕਦਾ ਵੀ 15-16 ਤਰੀਕ ਨੂੰ ਹੋ ਜੇ ਜਾਂ 17 ਤੇ 18 ਤਰੀਕ ਨੂੰ, ਇਹਨਾਂ ਡੇਟਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਮੌਨਸੂਨ ਸਰਗਰਮ ਹੋ ਸਕਦੀ ਆ ਤੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਕੁਝ ਹਿੱਸਿਆਂ ਦੇ ਵਿੱਚ ਚੰਗੇ ਮੀਂਹ ਦੀ ਉਦੋਂ ਜਿਹੜੀ ਸੰਭਾਵਨਾ ਬਣ ਸਕਦੀ ਆ, ਕਿਉਂਕਿ ਇਹ ਮੌਸਮ ਆ, ਮੌਸਮ ਜਿਹੜਾ ਪਲ ਪਲ ਬਦਲਦਾ ਰਹਿੰਦਾ ਤੇ ਖਾਸ ਕਰਕੇ ਜਦੋਂ ਮੌਨਸੂਨ ਦਾ ਸਮਾਂ ਹੁੰਦਾ ਉਦੋਂ ਜਿਹੜੀ ਮੌਸਮ ਦੀ ਭਵਿੱਖਬਾਣੀ ਆ ਇਹ ਕਈ ਵਾਰੀ ਗਲਤ ਸਾਬਤ ਹੋ ਜਾਂਦੀ ਆ।
ਕਿਉਂਕਿ ਮੌਨਸੂਨ ਆ, ਇਹ ਹਵਾਵਾਂ ਦਾ ਖੇਲ ਹੁੰਦਾ ਤੇ ਜਦੋਂ ਵੀ ਹਵਾਵਾਂ ਆਪਣਾ ਰੁੱਖ ਬਦਲਦੀਆਂ ਨੇ ਤੇ ਪਤਾ ਨਹੀਂ ਕਿਹੜੇ ਟਾਈਮ ਜਿਹੜੇ ਹੈਗੇ ਸਾਫ਼ ਅਸਮਾਨ ਤੇ ਵੀ ਬੱਦਲ ਛਾ ਕੇ ਕਿਤੇ ਨਾ ਕਿਤੇ ਬੂੰਦਾਬਾਂਦੀ ਹੋ ਸਕਦੀ ਆ। ਸੋ ਇਸ ਕਰਕੇ ਇਹ ਮੌਨਸੂਨ ਦਾ ਜਿਹੜਾ ਸਮਾਂ, ਇਹ ਕੁਝ ਕੁ ਸਮਾਂ ਦਿਨ ਬਾਕੀ ਰਹਿ ਗਏ ਨੇ। ਉਦੋਂ ਬਾਅਦ ਫਿਰ ਪ੍ਰੀ ਮੌਨਸੂਨ ਦਾ ਜਦੋਂ ਮੌਸਮ ਚੱਲਦਾ, ਉਦੋਂ ਫਿਰ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਨੇ, ਉਹ ਪੱਛਮੀ ਗੜਬੜੀ, ਵੈਸਟਰਨ ਡਿਸਟਰਬੈਂਸ ਆਉਂਦੇ ਨੇ, ਉਹਨਾਂ ਦੇ ਕਾਰਨ ਫਿਰ ਬਾਰਿਸ਼ਾਂ ਹੁੰਦੀਆਂ ਨੇ ਸਿਆਲੋ ਸਿਆਲ। ਉਹਨਾਂ ਦੀ ਥੋੜ੍ਹੀ ਜਿਹੀ ਜਿਹੜੀ ਜਾਣਕਾਰੀ ਹੁੰਦੀ ਆ ਜਾਂ ਉਹਨਾਂ ਨੂੰ ਟਰੇਸ ਕਰਨਾ ਸੌਖਾ ਹੁੰਦਾ। ਉਸ ਟਾਈਮ ਮੌਸਮ ਦੀ ਜਾਣਕਾਰੀ ਥੋੜ੍ਹੀ ਜਿਹੀ ਸਟੀਕ ਹੁੰਦੀ ਆ। ਬਾਰਿਸ਼ਾਂ ਦਾ ਜਿਹੜਾ ਪ੍ਰੋਗਰਾਮ ਆ, ਉਹ ਹਜੇ ਆਉਣ ਵਾਲੇ ਕੁਝ ਦਿਨਾਂ 'ਚ ਇੱਕ ਵਾਰੀ ਪੰਜਾਬ ਦੇ ਵਿੱਚ ਦੁਬਾਰਾ ਸ਼ੁਰੂ ਹੋ ਸਕਦਾ। ਤੇ ਅੱਜ ਤਕਰੀਬਨ ਚੰਡੀਗੜ੍ਹ, ਹੁਸ਼ਿਆਰਪੁਰ ਤੇ ਲੁਧਿਆਣੇ ਦੇ ਕੁਝ ਭਾਗ, ਇਹਨਾਂ ਤੇ ਜਿਹੜਾ ਦੁਪਹਿਰੋਂ ਬਾਅਦ ਥੋੜ੍ਹੇ ਜਿਹੇ ਬੱਦਲ ਸੰਘਣੇ ਵਿਛਾ ਸਕਦੇ ਨੇ। ਸੋ ਇਸ ਕਰਕੇ ਜੋ ਵੀ ਖੇਤਾਂ ਦੇ ਕੰਮ ਧੰਦੇ ਨੇ, ਉਹ ਕਿਸਾਨ ਵੀਰ ਕਰ ਸਕਦੇ ਨੇ। ਆ ਜਿਹੜਾ ਮੌਸਮ ਸਿੱਲ ਦੇ ਕਾਰਨ ਝੋਨੇ ਦੇ ਉੱਪਰ ਜਿਹੜਾ ਗੋਲੀ ਬਣਨ ਦਾ ਥੋੜ੍ਹਾ ਜਿਹਾ ਖਤਰਾ ਜ਼ਿਆਦਾ ਬਣਿਆ ਹੋਇਆ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਆ ਵੀ ਮੌਸਮ ਬਰਸਾਤਾਂ ਜ਼ਿਆਦਾ ਹੋਈਆਂ, ਧਰਤੀ ਦੇ ਵਿੱਚ ਸਿੱਲ ਜ਼ਿਆਦਾ ਆ, ਇਸ ਕਰਕੇ ਇਸ ਮੌਸਮ ਦੇ ਦੌਰਾਨ ਜਿਹੜਾ ਝੋਨੇ ਤੇ ਉਹ ਗੋਲੀ ਦਾ ਹਮਲਾ ਹੋ ਸਕਦਾ, ਗੋਲੀ ਜ਼ਿਆਦਾ ਪੈ ਸਕਦੀ ਆ। ਉਹਦੀ ਰੋਕਥਾਮ ਲਈ ਕਿਸਾਨ ਵੀਰ ਜੋ ਵੀ ਕਰਨਾ ਚਾਹੁੰਦੇ ਨੇ, ਉਹ ਭਾਈ ਆਪਣਾ ਉਪਰਾਲਾ ਕਰਕੇ ਜੇ ਆਪਣੀ ਫਸਲ ਨੂੰ ਉਹਦੇ ਤੋਂ ਬਚਾ ਸਕਣ। ਸੋ ਦਰਸ਼ਕ ਵੀਰੋ, ਇਹ ਸੀ ਅੱਜ ਦੀ ਮੌਸਮ ਦੀ ਤਾਜ਼ਾ ਜਾਣਕਾਰੀ। ਤੇ ਦਿਨ ਦੇ ਸਮੇਂ ਕੋਈ ਚੰਗੇ ਕਿਸੇ ਅਹਿਮ ਮੁੱਦੇ ਤੇ ਗੱਲਬਾਤ ਲੈ ਕੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਦਰਸ਼ਕ ਵੀਰ ਹਜੇ ਤੱਕ ਸਾਡੇ ਨਾਲ ਨਹੀਂ ਜੁੜ ਸਕੇ, ਸਾਡੇ ਇਹਨਾਂ ਚੈਨਲਾਂ ਨਾਲ ਹਜੇ ਤੱਕ ਉਹਨਾਂ ਦਾ ਜੋੜ ਮੇਲ ਨਹੀਂ ਬਣਿਆ, ਉਹਨਾਂ ਨੂੰ ਬੇਨਤੀ ਆ ਵੀ ਜਰੂਰ ਸਾਡੇ ਇਹਨਾਂ ਚੈਨਲਾਂ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਨਾਲ ਲਾਈਕ ਸ਼ੇਅਰ ਜਰੂਰ ਸਾਡੀ ਵੀਡੀਓ ਨੂੰ ਕਰਿਆ ਕਰੋ, ਕਿਉਂਕਿ ਆਪਣੇ ਇਲਾਕੇ ਦੀ ਸਾਰੀ ਜਾਣਕਾਰੀ ਅਸੀਂ ਇਸ ਚੈਨਲ ਤੇ ਸਾਰੇ ਦਰਸ਼ਕ ਵੀਰਾਂ ਨੂੰ ਦਿੰਦੇ ਰਵਾਂਗੇ। ਸੋ ਸਾਰੇ ਹੀ ਦਰਸ਼ਕ ਵੀਰਾਂ ਦਾ ਧੰਨਵਾਦ ਜਿਹੜੇ ਸਾਡੇ ਨਾਲ ਜੁੜ ਚੁੱਕੇ ਨੇ ਉਹਨਾਂ ਦਾ, ਤੇ ਜਿਹੜੇ ਹਜੇ ਤੱਕ ਨਹੀਂ ਜੁੜੇ ਉਹਨਾਂ ਨੂੰ ਵੀ ਬੇਨਤੀ ਆ ਵੀ ਸਾਡੇ ਨਾਲ ਜੁੜੋ, ਤਾਂ ਕਿ ਆਪਾਂ ਆਪਣੇ ਇਲਾਕੇ ਦੀ ਸਾਰੀ ਜਾਣਕਾਰੀ ਆ ਇਸ ਚੈਨਲ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਸਾਰਿਆਂ ਦਾ ਧੰਨਵਾਦ।